ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ, ਜੀ ਆਇਆਂ ਨੂੰ ਜੀ jagat masad vlog ਵਿੱਚ। ਜੀ ਆਇਆਂ ਨੂੰ ਸਾਰਿਆਂ ਨੂੰ। ਬਾਕੀ ਅੱਜ ਵੀਡੀਓ ਆਪਾਂ ਨੇ ਪਾਈ ਤੀ jagat masad vlog ਵਿੱਚ ਮੀਂਹ ਪੈਂਦੇ ਦੀ, ਵੀ ਕਾਫੀ ਸਾਡੇ 3, 3.5 ਘੰਟੇ ਮੀਂਹ ਨੇ ਜ਼ੋਰ ਲਾਇਆ। ਪਹਿਲਾਂ ਚਲੋ ਅੱਧਾ ਘੰਟਾ ਮੀਂਹ ਪਿਆ ਤਾਂ ਹਿਸਾਬ ਦਾ ਹੀ ਤਾਂ 45 ਚੱਲ ਜੇ ਪੈ ਕੇ ਸਰ ਗਿਆ ਤਾਂ ਵੀ ਇੰਨਾ ਕੋਈ ਬਹੁਤਾ ਨੁਕਸਾਨ ਨਹੀਂ ਤਾਂ। ਜਿਹੜਾ ਉਹਤੇ ਬਾਅਦ ਮੀਂਹ ਪਿਆ ਜੀ, ਮੀਂਹ ਨੇ ਬਹੁਤ ਜ਼ੋਰ ਲਾ ਪਿਆ। ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਵੀ ਜਿਹਦੇ ਵਿੱਚ ਪੱਕੀ ਫਸਲ ਤੀ ਉਹ ਗੇਰਤੀ ਉਹਨੇ। ਜਿੱਕਣਾ ਆਪਣੀ 468 ਤੀ, 7301 ਤੀ ਜਿੱਕਣਾ, ਉਹ ਜਿਹੜੀਆਂ ਤਕਰੀਬਨ ਵੱਢਣ ਵਾਲੀਆਂ ਤੀ, ਆਪਾਂ ਪਹਿਲੀ ਕਰਕੇ ਰੁਕੇ ਵੇ ਤੇ ਵੀ ਉਹ ਫਸਲਾਂ ਗੇਰਤੀਆਂ। ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ। ਜਿਹੜੀਆਂ ਚਰੀਆਂ ਚੁਰੀਆਂ ਤੀਆਂ ਸਮਝ ਲਓ ਵੀ ਉਹ ਵੀ ਗੇਰਤੀਆਂ। ਕੱਖ ਕੰਡਾ ਜਿੱਕਣਾ ਬੂਟਿਆਂ ਵਿੱਚ ਤਾਂ ਚਰੀ ਵਧੀ ਵੀ ਜ਼ਿਆਦਾ, ਛੋਟੀ ਚਰੀ ਤੀ, ਸਭ ਟੇਢੀ ਕਰਤੀ, ਗੰਨੇ ਵੀ ਬਹੁਤ ਟੇਢੇ ਕਰੇ ਆ। ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਉਂਗੇ, ਪਰ ਨੁਕਸਾਨ ਬਹੁਤ ਆ ਜੀ ਸਾਡੇ। ਹੁਣ ਜਿਹੜੀਆਂ ਮਸ਼ੀਨਾਂ ਮੈਂ ਕਹਿੰਦਾ ਵੀ 10 ਦਿਨ ਨਹੀਂ ਚੱਲਦੀਆਂ ਘੱਟੋ ਘੱਟ। ਚਲੋ ਫਿਰ ਵੀ ਜਿਹੜੇ ਉੱਚੇ ਖੇਤ ਆ ਉਹਨਾਂ ਵਿੱਚ ਸਰ ਜੂਗਾ, ਕਿਉਂ 4 ਦਿਨ ਤੱਕ ਪਾਣੀ ਨੇ 2 ਦਿਨ ਚ ਪੀ ਲੈਣਾ ਇਹਨਾਂ ਨੇ ਧਰਤੀ ਨੇ। ਪਾਣੀ ਪੀਣ ਨੂੰ ਧਰਤੀ ਦੇ ਉਹ ਸਾਡੇ ਬਾਕੀ ਜਿਹੜੇ ਨੀਵੀਂ ਜਗ੍ਹਾ, ਜਿੱਕਣਾ ਆਪਣਾ 468 ਤਾਂ ਇੱਕ ਖੇਤ ਨੀਵਾਂ ਹੇਠਾਂ, ਉੱਥੇ ਨਹੀਂ ਚਾਂਸ ਹੈਗੇ ਮੈਨੂੰ ਬਚਣ ਦੇ, ਕਿ ਉਹਦੇ ਵਿੱਚ ਪਾਣੀ ਨੇ ਚੜ੍ਹ ਜਾਣਾ ਆ ਕੇ। ਵੀ ਚਲੋ ਉੱਥੇ ਦੇਖ ਕੇ ਆਵਾਂਗੇ, ਨਾਲੇ ਆਪਾਂ ਕਿਹਾ ਜਾ ਉੱਧਰ ਜਾ ਨਹੀਂ ਹੋਇਆ ਹਲੇ। ਪਹਿਲਾਂ ਮੀਂਹ ਪੈਂਦਾ ਰਿਹਾ, ਆਪਾਂ ਜਾਂ ਤੁਹਾਨੂੰ ਪਹਿਲੀ ਵੀਡੀਓ ਪਾਈ ਹੈ ਵੀ ਹੁਣ ਵੀ ਹਲੇ ਆਲੇ ਦੁਆਲੇ ਧਾਨ ਗਿੱਲੇ ਖੜੇ ਆ, ਦੇਖਦੇ ਜਾ ਕੇ ਮਾਰ ਕੇ ਆਉਂਗੇ ਗੇੜਾ, ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਿੰਨੇ ਕੁ ਖੜੇ ਆ, ਕਿੰਨੇ ਕੁ ਗਿਰੇ ਵੇ ਆ। ਆਪਾਂ ਨੇ ਵੀ ਹਲੇ ਤੱਕ ਦੇਖੇ ਨਹੀਂ ਹੈਗੇ, ਨਾਲੇ ਆਪਾਂ ਨੇ ਕੱਖ ਕੰਡਾ ਜਾ ਕਰਨ ਜਾਣਾ ਵੀ ਗਾਹਾਂ ਵੀ ਖੇਤਾਂ ਦੇ ਕਰਾਵਾਂਗੇ ਦਰਸ਼ਨ ਜਿਹੜਾ ਕੁਛ ਹੈਗਾ। ਵੀ ਬੱਦਲ ਹਲੇ ਵੀ ਅੜਿਆ ਖੜਾ ਜੀ, ਬੱਦਲ ਦਾ ਇਤਬਾਰ ਜਿਹਾ ਨਹੀਂ ਹੈਗਾ ਹਲੇ ਵੀ, ਕੁਛ ਵੀ ਹੋ ਸਕਦਾ। ਗਰਮੈਸ਼ ਜੀ ਹਲੇ ਵੀ ਹੈਗੀ, ਚਲੋ ਮੀਂਹ ਹਟਿਆ ਵਾ ਹੁਣ, ਵੀ ਗਰਮੈਸ਼ ਜੀ ਹਲੇ ਵੀ ਹੈਗੀ ਆ, ਹਵਾ ਬੰਦ ਹੈ। ਜੇ ਕਿਤੇ ਹਵਾ ਚੱਲਦੀ ਹੁੰਦੀ ਨਾ, ਨੁਕਸਾਨ ਹੋਰ ਵੀ ਜ਼ਿਆਦਾ ਕਰਨਾ ਤਾ, ਕਿਉਂ ਜਿਹੜੇ ਮਾੜੇ ਮੋਟੇ ਗੰਨੇ ਖੜੇ ਆ, ਗੰਨੇ ਨੇ ਉਹ ਵੀ ਜ਼ਿਆਦਾ ਗੇਰ ਦੇਣੇ ਤੇ। ਵੀ ਜਿਹੜੇ ਆ ਸਾਡੇ ਪਾਪੂਲਰ ਆ, ਪਾਪੂਲਰ ਥੋੜ੍ਹਾ ਸਾਨੂੰ ਬਚਾ ਲੈਂਦੇ ਆ, ਕਿਉਂ ਇਹ ਜ਼ਿਆਦਾ ਜੇ ਹਨੇਰੀ ਨੂਰੀ ਆਉਂਦੀ ਆ, ਤੂਫਾਨ, ਜਿਹੜੀ ਹਵਾ ਤੇਜ਼ ਆਉਂਦੀ, ਪਾਣੀ ਲੱਗਿਆ ਹੋਵੇ ਤਾਂ ਗਿਰਦੇ ਆ, ਨਹੀਂ ਇਹ ਮਾੜੀ ਮੋਟੀ ਹਵਾ ਦੀ ਝਾਲ ਝੱਲ ਲੈਂਦੇ ਆ। ਉਹ ਹਵਾ ਦੇ ਵਿੱਚ ਗੰਨਾ ਗੁੰਨਾ ਗਿਰ ਜਾਂਦਾ, ਚਰੀਆਂ ਚੁਰੀਆਂ ਗਿਰ ਜਾਂਦੀਆਂ, ਬੂਟਾ ਬਚ ਰਹਿੰਦਾ। ਵੀ ਚਲੋ ਦਿਖਾਉਂਦੇ ਜੀ ਬਾਕੀ ਵੀਡੀਓ ਦੇ ਵਿੱਚ। ਆਪਾਂ ਪਹਿਲਾਂ ਪਿੰਡ ਮਾਰਦੇ ਗੇੜਾ ਇੱਕ ਵਾਰ, ਫਿਰ ਗਾਹਾਂ ਕੱਖ ਵੱਢਣ ਜਾਵਾਂਗੇ, ਵੀ ਉੱਥੇ ਫਿਰ ਦਿਖਾਉਂਦੇ ਤੁਹਾਨੂੰ ਜਾ ਕੇ ਸਾਰਾ ਕੁਛ ਜਿਵੇਂ ਦਾ ਪ੍ਰੋਸੈਸ ਹੋਇਆ। ਵੀ ਮੀਂਹ ਜਾਣੀ ਸਾਡੇ ਖਾਸਾ ਪੈ ਲਿਆ ਕਿ ਹੁਣ ਚਲੋ ਖੇਤ ਦਾ ਪਾਣੀ ਤਾਂ ਖੇਤ ਨੇ ਪੀ ਜਾਣਾ, ਜਿਹੜਾ ਹੁਣ ਗਾਹਾਂ ਵੱਢ ਹੋਣਾ ਪਾਣੀ, ਕਮਾਲਪੁਰ ਕੰਨੀ ਤੇ ਵੱਢ ਹੋ ਜਾਂਦਾ ਥੋੜ੍ਹਾ ਜਿਹਾ ਪਾਣੀ ਸਾਡੇ ਕੰਨੀ ਨੂੰ, ਫਿਰ ਉਹ ਆ ਕੇ ਚੋਈ ਚ ਮਾਰ ਕਰਦਾ। ਪਿੰਡ ਦਾ ਪਾਣੀ ਪਹਿਲਾਂ ਸਾਡਾ ਟੋਭੇ ਨੂੰ ਪੈਂਦਾ, ਉਹੀ ਚੱਲ ਪੈਂਦਾ ਜ਼ਿਆਦਾ, ਉਹ ਖਰਾਬ ਕਰਦਾ। ਵੀ ਚਲੋ ਦੇਖਦੇ ਜੀ, ਜੋ ਕੁਛ ਹੈਗਾ ਕਰਮਾਂ ਵਿੱਚ ਉਹ ਮਿਲ ਜਾਣਾ। ਵੀ ਬਾਕੀ ਦਿਖਾਉਂਦੇ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਆਪਾਂ ਜਿਵੇਂ ਦਾ ਪ੍ਰੋਸੈਸ ਹੈਗਾ ਭਾਈ। ਵੀ ਆਪਾਂ ਤਾਂ ਹੀ ਕਾਹਲੀ ਕਰਦੇ, ਜਿਹੜਾ ਵਿੱਘਾ ਜਿਹਾ ਵੱਢਣ ਦਾ, ਮੈਂ ਕਹਿੰਦਾ ਜੇ ਵਿੱਘਾ ਨਾ ਵੱਢਦੇ, ਉਹ ਵੱਢ ਨਹੀਂ ਤਾਂ ਹੋਣਾ ਹੈਗਾ, ਜਿੱਕਣਾ ਗਿਰੀ ਵੀ ਤੇ ਨਾ ਖਰਾਬ ਹੋ ਜਾਂਦਾ ਵਿੱਚ ਸਾਰੇ ਨਹੀਂ। ਵੀ ਚਲੋ ਕੁਛ ਨਾ ਕੁਛ ਪੱਲੇ ਪਿਆ, ਵੱਢਿਆ, ਚਲੋ ਥੱਲੇ ਝੜ ਗਿਆ, ਕੋਈ ਚੱਕਰ ਨਹੀਂ। ਵੀ ਚਲੋ ਠੀਕ ਹੈ ਜੀ, ਦਿਖਾਉਂਦੇ ਆ ਬਾਕੀ ਜਿਹੜਾ ਮੀਂਹ ਵਾਲੇ ਨੇ ਨੁਕਸਾਨ ਕਰਿਆ।
ਲੋ ਬਾਈ ਜੀ, ਹੁਣ ਹਟਿਆ ਮੀਂਹ। ਬਾਕੀ ਭਰਤੇ ਖੇਤ ਧਾਨਾਂ ਨੇ ਆਪਣਾ ਪਾਣੀ ਦਾ। ਵੀ ਆਪਣੀ 468 ਉਰੇ ਦੇਖੀ ਹੈ ਜੀ। ਮੈਨੂੰ ਤਾਂ ਬਿਛੀ ਵੀ ਲੱਗਦੀ ਹੈ ਕਿ ਆਲੇ ਦੁਆਲੇ ਫਸਲ ਦਿਖਣ ਲੱਗ ਗਈ ਵੱਟਾਂ ਜੀਆਂ। ਬਾਕੀ ਦਿਖਾਵਾਂਗੇ ਤੁਹਾਨੂੰ ਹੁਣ ਕੋਲ ਜਾ ਕੇ ਉਹਨੂੰ ਕਿਵੇਂ ਦਾ ਪ੍ਰੋਸੈਸ ਹੈ ਉਹਦਾ ਸਾਰਾ ਹੀ। ਵੀ ਜਦ 468 ਇੱਧਰ ਸਾਡੇ ਲਾ ਕੇ ਗੁਆਂਢੀਆਂ ਦੇ, ਉਹ ਵੀ ਗਿਰ ਗਈ। ਵੀ ਪੱਕੀ ਫਸਲ ਨਹੀਂ ਖੜੀ ਹੈਗੀ, ਪੱਕੀ ਫਸਲ ਗੇਰਤੀ। ਚਲੋ ਇੰਨਾ ਸ਼ੁਕਰ ਵੀ ਹਵਾ ਦਾ ਫੇਰ ਬਚਾਓ ਹੈ, ਨਹੀਂ ਤਾਂ ਹੋਰ ਵੀ ਫਸਲਾਂ ਗੇਰ ਦੇਣੀ ਤੇ ਉਹਨਾਂ ਜਿਹੜੀਆਂ ਖੜੀਆਂ ਗੱਦਰ ਤੀਆਂ ਜਿਹੜੀਆਂ। ਵੀ ਬਾਕੀ ਦਿਖਾਉਂਦੇ ਜੀ, ਮੀਂਹ ਪੈ ਗਿਆ ਸਾਡੇ ਜ਼ਿਆਦਾ ਥੋੜਾ ਜਿਹਾ। ਪਹਿਲਾਂ ਤਾਂ
ਜ਼ਿਆਦਾ ਹੋ ਗਿਆ, ਇੰਨਾ ਬਰਸਾਤ ਚ ਨਹੀਂ ਪਿਆ ਸਾਰੀ।
ਇੰਨਾ ਬਰਸਾਤ ਚ ਨਹੀਂ ਪਿਆ। ਜਿਹੜੇ ਦੁਬਾਰੇ ਆ ਗਏ ਨਾ ਦਲਵੀਰ, ਉਹਨਾਂ ਹਾਂ।
ਪਹਿਲਾ ਮੀਂਹ ਬਹੁਤ ਬੈਸਟ ਤਾ। ਆਹ ਸਾਲਾ।
ਵੀ ਆਹ ਦੇਖੋ ਜੀ।
ਆਹ ਦੇਖ ਤਾਂ, ਇਹ ਖੇਤ ਚ ਪਾਣੀ ਖੜਾ।
ਆਹ ਖੇਤ ਚ ਪਾਣੀ ਖੜਾ ਬਾਈ, ਦੇਖ ਲਓ। ਆਪਾਂ ਉਹਨਾਂ ਦੇ ਜੀਰੀ ਵੱਢੀ ਦੀ ਵੀ।
ਇੱਥੇ ਕਿਆ ਦਿਖਣਾ ਤਾ?
ਹਾਂ, ਆਪਾਂ ਨੇ ਹੁਣ ਤੁਹਾਨੂੰ ਮੀਂਹ ਦੇ ਵਿੱਚ ਲਾਈਵ ਹੋ ਕੇ ਵੀ ਦਿਖਾਇਆ ਤਾ। ਇੱਕ ਵੀਰ ਦਾ ਸੌਕਾ ਕਮੈਂਟ ਆਇਆ, ਕਹਿੰਦਾ ਤੈਂ ਤਾਂ ਵੱਢ ਲਈ। ਮਹਾ ਸ਼ਾਬਾਸ਼ ਤੇਰੇ। ਜੇ ਹੁਣ ਅਸੀਂ ਵੱਢ ਲਈ, ਆਏ ਤਾਂ ਨਹੀਂ ਕਹਿੰਦੇ ਅਸੀਂ ਮੀਂਹ ਪੈ ਜਾਵੇ। ਸਾਡੇ ਬਾਈ ਖੜੀ ਹੋ ਹਲੇ ਵੀ ਆਹ ਇੱਕ ਵਿੱਘਾ ਜਿਹਾ ਵੱਢਿਆ ਤਾ, ਬਾਕੀ ਉਧਰ ਹਲੇ ਆਪਣੀ ਖੜੀ ਹੈ।
ਆਹ ਦੇਖ।
ਆਹ ਹਾਲ ਹੋਇਆ ਬਾਈ ਜੀਰੀਆਂ ਦਾ। ਬਾਸਮਤੀ ਵੀ ਗੇਰਤੀ ਜਿਹੜੀ ਉਹ ਤਕੜੀ ਉਹਦੀ।
ਟੇਢੀ ਹੋ ਗਈ ਮਾਸੜ ਇੱਧਰ ਤੇਰੀ।
ਹੈਂ?
ਇੱਧਰ ਦੀ ਹੋ ਗਈ ਫਿਰ।
ਟੇਢੀ ਕਿਆ, ਸਾਰੀ ਗਿਰੀ ਵੀ ਉਹ। ਤੂੰ ਇੱਥੇ ਹੀ ਖੜੀ ਦਲਵੀਰ, ਮੈਂ ਦਿਖਾ ਰਿਹਾ ਹੁੰਦਾ। ਇੱਥੇ ਬਾਈ ਜਾਣਾ ਥੋੜਾ ਜਿਹਾ ਔਖਾ, ਕਿਉਂ ਇਹ ਗਿੱਲੇ ਆ, ਗਿੱਲਿਆਂ ਦੇ ਕਰਕੇ ਆਪਾਂ ਕਰਦੇ ਆ। ਆਹ ਦੇਖੋ, ਪਾਣੀ ਦੇ ਸਾਰੇ ਖੇਤ ਭਰਤੇ ਸਾਡੇ, ਪਰ ਹੁਣ ਫੇਰ ਪੈਣ ਲੱਗ ਗਿਆ ਦੁਬਾਰੇ। ਆਹ ਉਤਰਿਆ, ਹਟਦਾ ਨਹੀਂ ਹੈਗਾ ਮੀਂਹ। ਜੇ ਤਾਂ ਮੀਂਹ ਹਟ ਜਾਵੇ ਫੇਰ ਤਾਂ ਚਲੋ ਆਸ ਕੁਛ ਹੋਰ ਹੁੰਦੀ ਆ ਵੀ ਹੋ ਜੂ। ਇੱਕ ਆਪਣੇ ਖੇਤ ਨੀਵੇਂ ਆ ਉਹ, ਉਹਨਾਂ ਵਿੱਚ ਹੁਣ ਹੋਰ ਧਾਨਾਂ ਦਾ ਸਭ ਨੇ ਪਾਣੀ ਦਾ ਕੱਢਣੇ ਆ, ਪਾਣੀ ਆਪਾਂ ਨੇ ਵੀ ਕੱਢਣਾ ਹੀ ਹੈ ਵੀ ਉਹ ਫਿਰ ਜ਼ਿਆਦਾ ਚੋਈ ਭਰ ਕੇ ਆ ਜਾਂਦੀ ਹੈ ਨਾ, ਉਹਦੇ ਕਰਕੇ ਔਖਾ ਹੋ ਜਾਂਦਾ। ਇਹ ਦੇਖੋ ਖੇਤ ਇਹ ਵੀ ਹਿਲਾਏ ਪਏ ਆ ਧਾਨ ਇੱਧਰ ਨੂੰ। ਹੁਣ ਆਹ ਡੌਲ ਪਰ ਇੱਕ ਦੂਜੇ ਵਿੱਚ ਬੂਝੇ ਫਸ ਗਏ, ਨਹੀਂ ਅੱਗੇ ਉਰੇ ਸੋਹਣਾ ਤੁਰ ਹੁੰਦਾ ਤਾ। ਵੀ ਜਿਹੜੀ ਗੱਦਰ ਦੀ ਫਸਲ ਆ ਉਹ ਠੀਕ ਆ ਖੜੀ, ਬਾਕੀ ਜ਼ਿਆਦਾ ਨੁਕਸਾਨ ਕਰ ਗਿਆ ਪੱਕੀ ਆ। ਚਲੋ ਗਿਰ ਗਈ ਉਹ ਵੀ ਕੋਈ ਨਹੀਂ, ਚੱਕ ਹੋ ਜੂਗੀ ਫੇਰ ਥੱਲੇ ਤੇ ਵੀ ਕੁਛ ਨਾ ਕੁਛ ਪੱਲੇ ਪੈਂਦਾ। ਜਿਹੜਾ ਜਾਂ ਚੋਈ ਦੇ ਪਾਣੀ ਨਾਲ ਕੇ ਨਾ ਉਹ ਧਾਨ ਡਬੋਲਣੇ ਵਿੱਚ, ਉਹਨਾਂ ਨੇ ਫਿਰ ਉਂਗਰ ਪੈਣਾ। ਬਾਕੀ ਪਤਾ ਨਹੀਂ ਹਲੇ ਗਿਆ ਨਹੀਂ ਜੀ, ਉੱਪਰ ਤੇ ਬੱਦਲ ਬਹੁਤ ਖੜਾ ਆ। ਆਹ ਦੇਖੋ, ਬੱਦਲ ਦਾ ਕੋਈ ਅੰਤ ਨਹੀਂ, ਬਹੁਤ ਬੱਦਲ ਹੈ। ਜਿਹੜੇ ਹਿਸਾਬ ਨਾਲ ਕੜਕਦਾ ਸਾਨੂੰ ਤਾਂ ਐਂ ਲੱਗਦਾ ਤਾ ਵੀ ਐਹਣ ਆਊਗੀ। ਬਹੁਤ ਬਿਜਲੀ ਚੱਲੀ ਹੈ, ਪਟਾਕੇ ਵੱਜੇ ਆ ਵੀ ਇੰਨੀ ਜ਼ੋਰ ਕਰ ਕੜਕਦਾ ਹੀ ਤਾਂ ਹੀ ਹੁੰਦਾ। ਸਾਰੀ ਟੇਢੀ ਕਰੀ ਹੋਈ ਹੈ ਜੀ।
ਇੱਧਰ ਨੂੰ ਮੈਂ ਕੱਦਾ ਆਉਣਾ ਨੂੰ ਫਿਰਦਾ, ਮੈਂ ਦੇਖ ਕੇ ਆਈ, ਦੇਖ ਕੇ ਆਈ, ਮੀਂਹ ਮਹਾਂ ਹਟ ਜਾਵੇ, ਪਰ ਮੀਂਹ ਨਹੀਂ ਹਟਿਆ, ਪਾਣੀ ਖੜਾ ਨਾ ਹਲੇ ਉੱਪਰ। ਚਲੋ ਹੁਣ ਮਾੜੇ ਮੋਟੇ ਕੱਪੜੇ ਭਿੱਜਣੇ ਤੇ ਵੀ ਆਹ ਹਾਲ ਕਰਤਾ ਜੀ। ਗੇਰਤੀ ਤਕਰੀਬਨ ਸਾਰੀ ਉਹ ਗਿਰੀ ਵੀ ਹੈ, ਵਿੱਚ ਨੂੰ ਕੱਢਦੀ ਫਾਲਾਂ, ਲੰਬੀ ਬਾਤ ਸਾਰੀ ਵਿੱਚ ਨੂੰ। ਆਹ ਦੇਖੋ, ਆਹ ਸਾਰੇ ਖੇਤ ਗਿਰੇ ਹੀ ਵੀ ਇੱਧਰ ਨੂੰ। ਉਹ ਹੇਠਾਂ ਵੀ ਫਾਂਟ ਸਾਰੀ ਉੱਪਰ ਨੇ, ਯਾਨੀ ਉੱਪਰ ਤਕਰੀਬਨ 3 ਕੁ ਵਿੱਘੇ ਥੋਂ ਖਤਮ ਹੈ, 2 ਕੁ ਵਿੱਘੇ ਥੋਂ ਖੜਾ ਹਲੇ। ਵਜਨ ਬਹੁਤ ਆਂਦਾ ਜੀਰੀ ਪਰ, ਵਜਨ ਕਰਕੇ ਗਿਰ ਗਈ। ਹੁਣ ਇਹਦਾ ਪਾਣੀ ਪੂਣੀ ਵੱਢਦੇ ਆ, ਪਾਣੀ ਵਿੱਚ ਭਰਿਆ ਖੜਾ ਹਲੇ। ਬਾਕੀ ਦੇਖਦੇ ਆ ਬਾਈ, ਉਹ ਪਰਾਂ ਵੀ ਸਾਰੀ ਉਗਰ ਗਈ, ਉਹ ਗੰਨੇ ਗੁੰਨੇ ਕੰਨੀ ਨੂੰ ਗੇਰਤੀ ਜਿੰਨੀ ਵੀ ਹੈਗੀ ਸੀ। ਵੀ ਕਿਆ ਪ੍ਰੋਸੈਸ ਆ ਉਹ ਹੇਠਲੇ 'ਚ ਵੀ ਜ਼ਿਆਦਾ ਇਹਦੇ। ਚਲੋ ਹਲੇ ਪਾਣੀ ਘੱਟ ਚੜ੍ਹਨ ਦੀ ਆਸ ਆਪਾਂ ਨੂੰ ਉੱਪਰਲੇ ਖੇਤ 'ਚ, ਉਹ ਹੇਠਲੇ ਖੇਤ 'ਚ ਪਾਣੀ ਨੇ ਚੱਲ ਪੈਣਾ ਪਹਿਲਾਂ, ਕਿ ਉਹਦੇ ਬਰਾਬਰ ਜੀ ਪਾਣੀ ਰਹਿੰਦਾ। ਗੇਰੀਆਂ ਪੱਕੀਆਂ ਜੀ, ਬਾਕੀ ਆ ਖੜੀਆਂ ਹਰੀਆਂ ਜਿਹੜੀਆਂ ਗੱਦਰ ਹੈ ਖੜੀਆਂ, ਕਿ ਹਵਾ ਥੋੜ੍ਹੀ ਜਿਹੀ ਹਿਸਾਬ ਗੱਲ ਆਈ, ਜੇ ਵੱਧ ਆਉਂਦੀ ਫੇਰ ਇਹ ਵੀ ਗੇਰ ਦੇਣੀ ਤੇ ਉਹਨੇ। ਵੀ ਚਲੋ ਹੁਣ ਵੀ ਬਚਾਓ ਹੈ, ਨਾ ਆਵੇ ਹਵਾ, ਪਰ ਪਤਾ ਕੁਛ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਬੱਦਲ ਚੜ੍ਹਿਆ ਪਿਆ, ਕਰੂਗਾ ਫਿਰ ਕੁਛ। ਚਲੋ ਬਾਕੀ ਦਿਖਾਉਂਦੇ ਜੀ ਹੋਰ ਜਿਹੜਾ ਨੁਕਸਾਨ ਹੋਇਆ ਵਾ। ਉਹ ਆ ਜਾਂ ਖੇਤ ਭਰਤੇ ਸਾਡੇ, ਇਹਨਾਂ ਨੇ ਪੂਰੀ ਨੇ ਬੀਜਿਆ ਦੇ ਤਾਂ ਕੁਛ ਉਰੇ। ਬਾਹਿਆ ਹੀ ਤਾਂ ਖੇਤ, ਬਾਹੇ ਹੋਏ ਖੇਤ ਭਰਤੇ। ਵੀ ਚਲੋ ਇਹਦਾ ਸਰ ਜੂਗਾ, ਚਲੋ ਪਾਣੀ ਪੀ ਜੂਗੀ ਧਰਤੀ। ਜਿਹੜੇ ਗਿਰ ਗਏ ਨਾ ਹੁਣ ਉੱਪਰ ਤੇ ਹੁਣ ਵੀ ਕਾਇਮ ਰਹੇ। ਵੀ ਉਹ ਗਿਰਿਆ ਹੋਇਆ ਤਾਂ ਚਲੋ ਖਰਾਬ ਹੋਣਾ ਹੀ ਹੋਣਾ ਉਹਨਾਂ ਨੇ। ਇੱਕ ਜਿਹੜੀ ਧਰਤੀ ਨੂੰ ਮੁੰਜਰ ਲੱਗ ਗਈ, ਦਾਣਾ ਲੱਗਣਾ ਚਾਹੀਦਾ, ਉਹ ਜੰਮੇ ਆਉਂਦਾ। ਇੱਕ ਹੁੰਦਾ ਵੀ ਮੀਂਹ ਪੈ ਗਿਆ, ਚਲੋ ਘੱਟ ਪਿਆ, ਗਿਰ ਗਿਆ, 4 ਕੁ ਦਿਨ ਤੱਕ ਇਹ ਵੱਢ ਹੋ ਜਾਵੇ। ਮਸ਼ੀਨਾਂ ਸਾਡੇ ਹੁਣ ਤੁਹਾਡੇ ਸਾਹਮਣੇ ਹੀ ਵੀ ਇਹ ਹਾਲਾਂ ਵਿੱਚ ਵੱਢਣੀ ਔਖੀ ਹੈ। ਵੀ ਆਪਾਂ ਵੀ ਉੱਥੇ ਬਾਈ ਨੱਕੇ ਵੱਢਿਆ ਜਾ, ਬਾਅਦ ਚ ਆ ਕੇ ਪਾਣੀ ਖਾਸਾ ਭਰਿਆ ਵਾ। ਦੇਖਦੇ ਆ ਪਿੱਛੇ ਵਾਲਾ ਮਾਰ ਨਾ ਪਾਣੀ ਕਰੇ। ਬਾਕੀ ਤਾਂ ਦਲਵੀਰ ਗੱਲ ਆਇਆ ਵਢਾਉਣੇ ਦਾ ਵੀ ਪਾਣੀ ਇੱਧਰ। ਹੁਣ ਇਹ ਜੀਰੀਆਂ ਖੜੀਆਂ, ਇੰਨਾ ਸਾਨੂੰ ਇਹ ਵੀ ਜਿਹੜੇ ਬਚਾਓ ਹੋ ਗਿਆ ਬਾਈ, ਜਿਹੜੇ ਹਿਸਾਬ ਮੀਂਹ ਆਇਆ ਤਾਂ। ਲੇਕਿਨ ਚੰਡੀਗੜ੍ਹ ਕੰਨੀ ਕਹਿੰਦੇ ਸਾਰੀਆਂ ਵਿਛਾਤੀਆਂ ਨੇ ਗੱਦਰ ਗੁੱਦਰ ਜਿਹੜੀਆਂ ਹੈਗੀਆਂ ਦੀਆਂ। ਲੋ ਬਾਈ, ਸੂਏ ਪਾਰ ਪਹੁੰਚੇ ਕੱਖ ਲੈਣ ਵਾਸਤੇ। ਮੀਂਹ ਉਰੇ ਵੀ ਕਾਫੀ ਪਿਆ ਵਾ, ਹਵਾ ਨੇ ਜ਼ਿਆਦਾ ਨੁਕਸਾਨ ਕਰਿਆ ਵਾ। ਉਹ ਬਾਜਰਾ ਬੂਜਰਾ ਸਾਰਾ ਪਾਤਾ ਲੰਬਾ।
ਬਾਕੀ ਉਧਰ ਚਰੀ ਵੀ ਦੇਖਦੇ ਜਾ ਕੇ, ਚਰੀ ਦਾ ਵੀ ਨੁਕਸਾਨ ਹੋਇਆ ਹੋਊਗਾ ਕਿ ਬੂਟਿਆਂ ਦੇ ਵਿੱਚ ਆ ਹਵਾ ਇੱਧਰ ਨੂੰ ਆਈ ਵੀ ਤਿਰਛੀ। ਚਲੋ ਐਂ ਪਰਾਂ ਬੂਟੇ ਹੈਗੇ ਥੋੜ੍ਹੇ ਜਿਹੇ ਆਪਣੇ, ਉਹ ਤੇ ਸ਼ਾਇਦ ਬਚਾਓ ਹੋਇਆ ਹੋਵੇ ਕੁਛ ਨਾ ਕੁਛ। ਮੀਂਹ ਪੈ ਜ਼ਿਆਦਾ ਗਿਆ ਜੀ, ਥੋੜ੍ਹਾ ਮੀਂਹ ਹਲੇ ਸੰਭਲ ਜਾਂਦਾ। ਦੇਖੋ ਇਹ ਖੇਤ ਕੱਲ੍ਹ ਆਪਾਂ ਨੇ ਤੁਹਾਨੂੰ ਦਿਖਾਏ ਤੇ ਵਾਹੇ ਵੇ ਤੇ, ਹਲੇ ਵੀ ਪਾਣੀ ਇਹਨਾਂ ਦਾ ਉਤਰਦਾ ਹੋ ਗਿਆ। ਬਹੁਤ ਖੜ੍ਹਾ ਪਾਣੀ। ਚਲੋ ਇਹੋ ਜਿਹੇ ਖੇਤਾਂ ਦਾ ਬਚਾਓ ਹੈ, ਕਿਉਂ ਬੀਜਿਆ ਵੀ ਨਹੀਂ, ਬੂਟਾ ਹੀ ਹੈ, ਪੀ ਲੈਣਾ ਧਰਤੀ ਨੇ ਪਾਣੀ। ਸਾਡੇ ਧਰਤੀ ਚਲੋ ਇਹ ਠੀਕ ਹੈ, ਇੱਧਰ ਵਾਲੀ ਪੀ ਜਾਂਦੀ ਹੈ ਪਾਣੀ, ਪਰ ਜਿਹੜੀ ਫਸਲ ਗਿਰ ਕੇ ਨੁਕਸਾਨ ਹੋ ਜਾਂਦਾ, ਉਹ ਜ਼ਿਆਦਾ ਹੋ ਜਾਂਦਾ। ਦੇਖੋ ਇੱਧਰ ਨੂੰ ਮੀਂਹ ਮੈਨੂੰ ਪਿੰਡ ਨਾਲੋਂ ਤੀ ਵੱਧ ਲੱਗਦਾ। ਚਲੋ ਉੱਧਰ ਮਾਰਦੇ ਗੇੜਾ ਇੱਕ ਵਾਰ ਚਰੀ ਕਨੀ, ਨਾਲੇ ਉੱਧਰ ਦੀ ਵੱਢਦੇ ਕੱਖ ਅੱਜ। ਜੇ ਜ਼ਿਆਦਾ ਪਾਣੀ ਖੜ੍ਹਾ ਹੋਇਆ ਤਾਂ ਫਿਰ ਆਪਾਂ ਇੱਥੇ ਬਾਜਰਾ ਵੱਢ ਲੈ ਜਾਂਗੇ ਇੱਧਰ ਦੀ। ਡੰਗਰ ਵੀ ਬਹੁਤ ਨੱਕ ਬੁੱਲ ਮਾਰਦੇ ਆ, ਉਹ ਬਾਜਰੇ ਨੂੰ ਨਹੀਂ ਖਾਂਦੇ ਹੈਗੇ, ਇਸ ਬਾਜਰੇ ਨੂੰ ਵੀ ਨਹੀਂ ਖਾਂਦੇ ਹੈਗੇ। ਕੱਲ੍ਹ ਚਰੀ ਪਾਈ ਹੈ, ਚਰੀ ਨੂੰ ਵੀ ਪਤਾ ਨਹੀਂ ਕਿਆ ਕਰਦੀ ਹੈ ਮੈਂਸ ਨੂੰ, ਹੈਰਾਨ ਹੈ ਉਹਤੇ। ਹੁਣ ਧੁੱਪਾਂ ਨਿਕਲੀ ਵੀ ਪੂਰੀ, ਵੀ ਚਲੋ ਘਟਿਆ ਬੱਦਲ। ਬੱਦਲ ਪਹਿਲਾਂ ਚੜ੍ਹਦਾ ਤਾਂ ਧੁੱਪਾਂ ਐਂ ਲੱਗਦੀ ਸੀ ਵੀ ਮੀਂਹ 'ਚ ਬੋਲਦੀ ਹੈ। ਇੱਧਰ ਨੂੰ ਚੰਡੀਗੜ੍ਹ ਕੰਨੀ ਜਿਹੜਾ ਚੜ੍ਹਿਆ ਤਾਂ ਬੱਦਲ ਉਹ ਦਿਖਦਾ ਹੁਣ, ਉਹ ਥੋੜ੍ਹਾ ਜਿਹਾ ਪੈ ਗਿਆ ਫਰਕ ਵੀ ਆਹ ਹੈਗਾ ਇੱਥੇ ਨੂੰ ਬੱਦਲ ਆ, ਇੱਧਰ ਠੀਕ ਹੈ ਜੀ, ਧੁੱਪਾਂ ਚੜ੍ਹੀ ਵੀ। ਲਓ ਜੀ, ਕਰੀ ਵੀ ਹੈਗੀ ਟੇਢੀ ਹੈ ਵੀ, ਵੀ ਇੰਨਾ ਵੀ ਹੈ ਇੱਕ ਪਾਸੇ ਨੂੰ ਹੈ, ਵੱਢ ਹੋ ਜੂਗੀ ਸੁਰ ਚ। ਪਾਣੀ ਖੜ੍ਹਾ ਇਹਦੇ ਵਿੱਚ ਵੀ।
ਇਹ ਪਾਣੀ ਸਾਡੇ ਹੈਗਾ ਜੀ, 2 ਘੰਟੇ ਦੀ ਖੇਲ ਹੈ ਪਾਣੀ, ਇਹ ਪੀ ਜਾਣਾ ਧਰਤੀ ਨੇ। ਇੱਥੇ ਧਰਤੀ ਦਾ ਸਾਡਾ ਹੁਣ ਇਹਦੇ 'ਚ ਹੋਰ ਇੱਕ ਵੀ ਪਾਣੀ ਪੈਣਾ ਨਹੀਂ ਕਿਸੇ ਪਾਸੇ ਤੇ। ਖੇਤ ਆਪਣਾ ਪਾਣੀ ਪੀ ਲੈਂਦਾ ਆਪੇ। ਵੀ ਉੱਥੇ ਜਿਹੜਾ ਆਪਾਂ ਪਿੰਡ ਦੱਸਦੇ, ਉੱਥੇ ਆਪਣਾ ਇੱਕ ਦੁਹਾੜ ਵਿੱਚ ਨੂੰ ਪਾਣੀ ਲੱਗੂਗਾ ਚੋਈ ਦਾ। ਇਹ ਪਤਾ ਨਹੀਂ ਸੈੱਟ ਜਿਹਾ ਹੋਇਆ ਵਾ ਖੇਤ ਆਪਣਾ, ਪਾਣੀ ਖੜਾ ਇਹਦੇ ਵਿੱਚ ਜ਼ਿਆਦਾ। ਵੀ ਉਹ ਪਰਾਂ ਖੇਤ 'ਚ ਹਲੇ ਘੱਟ ਤੇਜ਼ ਵਾਲੇ 'ਚ। ਲਓ ਜੀ, ਇੱਧਰ ਦੇਖੋ ਪਾਣੀ ਆਪਣੇ ਉਰੇ ਘੱਟ ਹੈ, ਯਾਨੀ ਇੱਧਰ ਖੜਾ ਹਲੇ ਚਰੀ ਦੇ ਵਿੱਚ। ਆਹ ਹੋਈ ਵੀ ਤਾਂ ਹੈ ਟੇਢੀ ਜ਼ਰੂਰ। ਵੀ ਚਲੋ ਕੁਛ ਨਾ ਕੁਛ ਸਿਰ ਚੱਕ ਲੈਣਾ। ਲੰਬਾਈ ਚਰੀ ਦੀ ਜ਼ਿਆਦਾ ਆਪਣੇ ਜੀ, ਵੱਧ ਗਈ ਬੂਟਿਆਂ ਕਰਕੇ ਜ਼ਿਆਦਾ। ਵੀ ਉਰੇ ਤੇ ਵੱਢ ਕੇ ਹਟੇ, ਥੋੜੀ ਜਿਹੀ ਉੱਚੀ ਰੱਖ ਕੇ ਵੱਢੀ ਅੱਜ। ਵੀ ਹੈ ਗਾਰਾ ਜਿਹਾ ਬਣਿਆ ਵਾ। ਚਲੋ ਕੱਲ ਤੱਕ ਹੋ ਜਾਣਾ ਸੈੱਟ। ਵੀ ਆਪਾਂ ਨੂੰ ਥੋੜੀ ਚਰੀ ਵੱਢ ਲਈ, ਉਰੇ ਕੁਛ ਆ ਪਈ ਵੱਢੀ ਵੀ। ਬਾਕੀ ਰੱਬ ਭਲਾ ਕਰੇ, ਉਧਰ ਬਾਜਰਾ ਵੱਢ ਲਿਆ, ਦੋ ਟਾਈਮ ਕੱਢ ਲੈਣੇ, ਕੱਲ ਨੂੰ ਫੇਰਾ ਕਰਾਂਗੇ। ਹੋ ਜਾਣਾ ਕੈੜਾ, ਫੇਰ ਲੈ ਜਾਂਗੇ। ਬਾਕੀ ਭਾਈ ਗੰਨਾ ਗੁੰਨਾ ਵੀ ਖਾਰਾ ਕਰਿਆ ਵਾ ਟੇਢਾ, ਜਿਸੇ ਹਵਾ ਪੈ ਗਈ ਬੂਟਿਆਂ ਵਿੱਚ ਨੂੰ। ਆਹ ਦੇਖੋ, ਆਹ ਸਭ ਗੇਰਿਆ ਬਾਈ ਹੈ। ਵੀ ਚਲੋ ਬੂਟਿਆਂ ਦਾ ਬਚਾਓ ਹੈ ਕਿ ਹਵਾ ਹੀ ਹਿਸਾਬ ਦੀ ਚੱਲੀ ਹੈ। ਬੂਟੇ ਜਿੰਨੇ ਵੀ ਖੜੇ ਆਪਣੇ ਵਧੀਆ, ਇੱਕ ਨੰਬਰ ਬੂਟੇ ਹੋਏ ਵੇ ਆ। ਆਹ ਹਲੇ ਵੀ ਨਿਸ਼ਾਨੀ ਜੀ ਲੱਗੀ ਹੋਈ ਉਹਨਾਂ ਦੀ। ਬਾਕੀ ਬਾਈ ਕਾਇਮ ਆ ਬੂਟੇ ਨਾ। ਬਾਕੀ ਭਾਈ ਜਾਨ ਮਾਲ ਦਾ ਅੱਜ ਕੰਮ ਖੜਾ, ਪੈੜਾਂ ਹੋਈਆਂ ਵੀਆਂ। ਉਹ ਹੁਣ ਵੀ ਪਾਣੀ ਥਿਆ ਲੱਗੀ ਜਾਂਦੀ ਹੈ। ਹੋ।
ਹਾਂਜੀ।
ਪਾਣੀ ਦੀ ਥਿਆ ਹੁਣ ਵੀ ਲੱਗੀ ਜਾਂਦੀ ਤੈਨੂੰ?
ਪਾਣੀ?
ਹਾਂ।
ਹਾਂਜੀ।
ਆਹ ਬਾਈ ਕੁਆਟਰ ਪਾਇਆ ਵਾ ਨਾ ਆਪਣਾ। ਇਹ ਪੈੜਾਂ ਪੂੜਾ ਕੰਮ ਇੱਥੇ ਜੇ ਹੋਏ ਖੜ ਗਿਆ। ਅੱਧੀ ਦਿਹਾੜੀ ਤੱਕ ਰਹੇ ਆ, 11 ਕੁ ਵਜੇ, 11 ਕੁ ਵਜੇ ਮੀਂਹ ਉਤਰਿਆ ਸਾਡੇ। ਇਹ ਹਿੱਟਾਂ ਪਰ ਵੀ ਟੀਨਾਂ ਦੇਖੋ, ਨਹੀਂ ਤਾਂ ਤਰ ਕਰਨੀਆਂ ਪੈਂਦੀਆਂ, ਹਿੱਟਾਂ ਬਚਾਉਂਦੇ ਤਰ ਤੇ।
ਬਾਕੀ ਚੱਲਦਾ ਜੀ ਕਾਰੋਬਾਰ ਵਧੀਆ ਹੈ ਨਾ, ਪ੍ਰੋਸੈਸ ਵਧੀਆ ਹੋਇਆ ਵਾ ਤਾਂ ਸ਼ੁਰੂ। ਮੀਂਹ ਨੇ ਸਾਰਾ ਹੀ ਖੇਲ ਜਿਹਾ ਖਤਮ ਜਿਹਾ ਹੀ ਕਰਤਾ ਇੱਕ ਲੱਤ। ਚਲੋ ਇੱਕ ਹੋਰ ਹੈ, ਮੌਸਮ 'ਚ ਫਰਕ ਪੈ ਗਿਆ ਬਹੁਤ, ਹੁਣ ਠੰਡਾ ਹੋ ਗਿਆ। ਜਿਹੜੀ ਗਰਮੀ ਵੀ ਬਹੁਤ ਹੋ ਗਈ ਸੀ 3-4 ਦਿਨ ਤੇ, ਤਾਂ ਅੰਤ ਹੀ ਤਾਂ ਗਰਮੀ ਦਾ ਇੰਨੀ ਸੀ। ਆਪਾਂ ਵੀ ਕੱਲ੍ਹ ਇਹਦੇ ਨਾਲ ਦੀਆਂ ਚੁਗਾਠਾਂ, ਇੱਕ ਰਿਸ਼ਤੇਦਾਰ ਨੇ ਆਪਣੇ ਲਈ ਮਕਾਨ ਪਾਉਣਾ ਜੀ, ਵੀ ਇਹ ਚੁਗਾਠਾਂ ਦੇ ਕੇ ਆਇਆ। ਇਹ ਚੁਗਾਠ ਵੱਢ ਕੇ ਉਹਨਾਂ ਨੇ ਆਹ ਚੀਜ਼ ਬਣਾ ਕੇ ਆਪਾਂ ਨੂੰ ਦੇਣੀ ਹੈ 102 ਰੁਪਏ ਕਿਲੋ। 10 ਰੁਪਏ ਗਾਹਾਂ ਬਾਈ ਨੇ ਲੈਣੇ ਆ ਨਾ, ਜਿਹਨਾਂ ਜੋੜਨੀਆਂ ਚੁਗਾਠਾਂ ਗੈਲ। 10 ਰੁਪਏ ਕਿਲੋ ਉਹਨਾਂ ਲੈਣੇ ਆ ਜੜਾਈ ਦੇ ਵਿੱਚ। ਵੀ ਰੰਗ ਦੇ ਅਲੱਗ ਹੈ ਜੀ, ਜਿਹੜਾ ਪੇਂਟ ਕਰਨਾ ਉਹਦੇ ਅਲੱਗ ਹੈ। ਵੇਖਣਾ। ਹੋਰ ਬਾਈ, ਕੀ ਹਾਲ ਹੈ?
ਹਾਂ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰੋ।
ਕਿਆ ਸਤਿ ਸ੍ਰੀ ਅਕਾਲ, ਬੁਲਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ, ਹਾਂ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ। ਹਾਂ, ਮੰਡ ਦਾ ਕੀ ਹਾਲ ਹੈ? ਬਸ। ਇਹ 468 ਖਰਾਬ ਹੈ ਬੀਜ, ਆਪਾਂ ਨੇ ਚੈੱਕ ਨਹੀਂ, ਤੈਂ ਤਾਂ ਪਹਿਲਾਂ ਦੇਖਿਆ ਪਤਾ ਯਾਰ।
ਕਿਆ ਪਤਾ ਤਾਂ ਹੁਣ ਕਿਸਮਤ ਚ।
ਅਸਲ ਵਿੱਚ ਪਹਿਲੀ ਤਰੀਕ ਕਰਕੇ ਵੀ ਖੜ ਗਏ, ਜੇ ਕਿਤੇ ਮੰਡੀਆਂ ਪਹਿਲਾਂ ਖੁੱਲ ਜਾਂਦੇ ਨਾ।
ਯਾਰ, ਇਹਨਾਂ ਨੇ ਸਾਲਿਆਂ ਨੇ ਕਲੇਸ਼ ਪਾਇਆ ਵਾ ਭੈਣ ਚ, ਇੱਕ ਸੈਲਰ ਵਾਲੇ ਹੋਏ।
ਅੱਛਾ, ਤੂੰ ਯਾਰ ਆਪਾਂ ਕਹੀ ਜਾਂਦੇ ਕਲੇਸ਼ ਪਾਇਆ ਵਾ।
ਦੀ ਫਸਲ ਪਰ ਸਾਲਾ ਕਲੇਸ਼ ਆ, ਦੇਖ ਲੈ ਇਹਨੂੰ ਹੁਣ।
ਜਿਹੜਾ ਬਾਈ ਆਪਾਂ ਨੂੰ ਮਿਲਣ ਨਹੀਂ ਤਾਂ ਆਉਂਦਾ ਗੱਡੀ 'ਚ, ਜਿਹਦੇ ਕੋਲ ਮੈਂ ਗਿਆ ਤਾਂ ਹੁਣ ਪੈਲਸ ਬੁੱਕ ਕਰਾਉਣ ਵਾਸਤੇ, ਉਹਨੇ 6 ਕਿੱਲੇ ਜਿੱਦਣ ਮੈਂ ਵਢਾਈ, ਪਰਸੋਂ ਵਢਾ ਲਏ ਉਹਨੇ। ਵੀ ਆਪਾਂ ਕਹਿੰਦੇ ਮੰਡੀ 'ਚ ਫੋਲਣ ਦਿੰਦੇ।
1509 ਹੋਣੀ ਯਾਰ।
ਨਹੀਂ ਯਾਰ, 26 ਆਲੂਆਂ ਕਰਕੇ। ਉਹ ਕਹਿੰਦਾ ਅੱਜ ਮੰਡੀ 'ਚ ਫੋਲੀ ਵੀ ਆ, ਕਹਿੰਦਾ ਉਹਨਾਂ ਨੇ ਕਹਿਤੇ ਮੰਡੀ 'ਚ ਫੋਲ ਦੋ, ਆਪਣੇ ਆਪਣੇ ਆੜ੍ਹਤੀ ਦੇ ਮੂਹਰੇ ਫੋਲ ਦੋ, ਢੇਰੀ ਸ਼ਿੰਗਾਰ ਕੇ 17 ਮੋਚਰ ਹੋਵੇ, ਤਿਆਰ ਕਰਕੇ ਰੱਖੋ, ਪਹਿਲੀ ਤਰੀਕ ਨੂੰ ਅਸੀਂ ਭਰ ਦੇਣੀ ਆ। ਕਹਿੰਦਾ ਅੱਜ ਸਾਡੀ ਮੰਡੀ 'ਚ ਫੋਲੀ, ਮੈਂ ਲੇਬਰ ਫੋਲ ਰਹੀ ਉਹਨਾਂ ਦੀ, ਸੁਕਾਉਂਦੀ ਦੀ। ਮੀਂਹ ਪਿਆ ਨਹੀਂ ਸਾਡੇ।
ਮੇਰੇ ਤਾਂ ਜਮਾ ਹੀ ਸੁੱਕ ਗਈ।
ਪੰਮੇ, ਮੰਡੀ 'ਚ ਜਾਂਦੀ ਆ ਜੀਰੀ।
ਆਹ ਤਾਂ ਰੋਪੜ ਵੀ ਗਈ ਆ।
ਹਾਂ, ਜਾਂ ਉਹ ਕਈ ਆੜ੍ਹਤੀ ਕਹਿੰਦੇ ਵੀ ਸਾਨੂੰ ਜੁਰਮਾਨਾ ਲਾਉਣਾ ਇਹਨਾਂ ਨੇ 20,000 ਦਾ, ਉਹ ਜੁਰਮਾਨਾ ਨਹੀਂ ਹੈਗਾ।
ਉਹ ਤਾਂ ਊਂ ਇੱਕ ਮਤਲਬ ਹੈ ਜੇ ਅੱਜ ਮੰਡੀ 'ਚ ਚਲੀ ਗਈ ਤੇ ਆੜ੍ਹਤੀ ਦੀ ਜ਼ਿੰਮੇਵਾਰੀ ਹੋ ਗਈ।
ਹਾਂ।
ਆੜ੍ਹਤੀ ਆਪਣੀ ਸਿਰਦਰਦੀ ਚੱਕਦਾ ਵੀ ਪਹਿਲੀ ਤੇ ਬਾਅਦ ਆਇਓ।
ਸਿਰਦਰਦੀ ਚੱਕਦਾ, ਜਾਣੀ ਹੁਣ ਆੜ੍ਹਤੀ ਨੇ ਲੇਬਰ ਲਾਤੀ ਸੁਕਾਉਣ ਵਾਸਤੇ, ਕਹਿੰਦਾ ਢੇਰੀ ਪੱਖਾ ਲਾ ਕੇ ਤਿਆਰ ਕਰਕੇ ਰੱਖਣੀ। ਬਾਈ ਦਾ ਮੈਨੂੰ ਫੋਨ ਆਇਆ।
ਨਹੀਂ ਲਾਉਂਦੇ, ਉੱਧਰ ਲਾਤੀ ਉਹਨੇ।
ਉੱਧਰ ਲਾਤੀ ਉਹਨੇ। ਕਹਿੰਦਾ ਸਾਡੇ 100 ਟਰਾਲੀ ਚਲੀ ਗਈ ਅੱਜ, 100 ਪੂਰੀ। ਪਹਿਲਾਂ 20 ਕੁ ਪਹਿਲਾਂ ਦੇ ਕਹਿੰਦਾ।
ਮੰਡੀ ਹਾਲੇ ਚੱਲੀ ਹੋਈ ਨਹੀਂ ਹੈਗੀ, ਹਾਲੇ।
ਮੰਡੀ ਬਾਈ ਚੱਲੀ ਨਹੀਂ ਹੈਗੀ, ਜਿਹਨੇ ਹੁਣ ਪਹਿਲਾਂ ਵੱਢ ਹੋ ਕੇ ਪੱਕੀਆਂ ਵਢਾ ਲੀਆਂ, ਉਹ ਉੱਥੇ ਹੁਣ ਫੋਲ ਕੇ ਸੁਕਾ ਕੇ ਰੱਖ।
ਮੈਂ ਚੱਕਰ ਦੱਸਾਂ ਕਿਆ ਹੋਇਆ? ਆਪਾਂ ਨੇ ਜ਼ੋਰ ਲਾ ਕੇ ਰੋਕਿਆ ਹੋਇਆ ਮੀਂਹ, ਅਸੀਂ ਚੱਲ ਗਏ ਅੱਜ ਬਾਹਰ।
ਹਾਂ, ਸੱਤ ਦੋ ਤੇ ਰੋਕ ਨਹੀਂ ਹੋਇਆ ਹੈਗਾ। ਲੈ।
ਨਹੀਂ ਰੁਕਿਆ ਉਹਦਾ। ਕੱਲ ਦੇਖ ਲੈ ਪਿਆ ਮਾੜਾ ਮੋਟਾ, ਅੱਜ ਅਸੀਂ ਉਹਨੇ ਦੇਖ ਲਿਆ ਵੀ ਗਏ ਅੱਜ ਪਿੰਡ ਚੋਂ।
ਗਏ।
ਤਾਂ ਹੀ ਉਹਨੇ ਅਸੀਂ ਭੰਨੇ ਵੀ ਜਿਹੜਾ ਇਹ ਕੰਮ ਕਰਦਾ ਨਾ, ਫੇਰ ਨਹੀਂ।
ਉਹੀ ਹੈ, ਉਹਨਾਂ ਕਿਹਾ ਵੀ ਅੱਜ ਦੋ ਜਣੇ, ਅੱਜ ਕੁਛ ਨਹੀਂ ਕਰਨਾ ਹੈਗਾ।
ਵੀ ਕੋਈ ਜ਼ੋਰ ਅਸੀਂ ਬਹੁਤ ਲਾਇਆ, ਸੀਪਾ ਵੀ ਲਾਇਆ ਵਾ, ਤੁਸੀਂ ਗਏ ਤਿੰਨ ਤੇ ਅਸੀਂ ਬਹੁਤ ਜ਼ੋਰ ਲਾਇਆ। ਇੱਕ ਲੱਤ ਸੀਪਾ ਕਹਿੰਦਾ ਮੈਨੂੰ ਜੇ ਤੂੰ ਕਹੇ ਨਾ ਅੰਬ 'ਚ ਮੈਂ ਲੱਤ ਕਹਿੰਦਾ ਐ ਫਸਾ ਕੇ ਲਟਕ ਦੂੰਗਾ, ਕਹਿੰਦਾ ਮੀਂਹ ਨਾ ਪਵੇ।
ਕਰਦੇ ਜੀ ਬਾਬਾ।
ਬਹੁਤ ਸੀਪੇ ਨੇ ਵੀ ਬਹੁਤ ਜ਼ੋਰ ਲਾਇਆ ਭਾਈ, ਰੁਕਿਆ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਵੀ ਰੁਕ ਜਵੇ, ਰੁਕ ਜਵੇ।
ਜਮਾਂ ਹੀ ਸੁਹਾਗਾ ਤੇਰੇ, ਜਮਾਂ ਹੀ ਸੁਹਾਗਾ।
ਮੈਂ ਤੈਨੂੰ ਕਹਿੰਦਾ ਜਿਹੜਾ ਕਟਰ ਵਾਲਾ ਕੰਮ ਹੈ।
ਮੇਰੇ ਵੀ ਕਟਰ ਵਾਲਾ ਹੀ ਆ।
ਬੱਟਾ ਚੱਕਦੇ ਆ, ਉਹਨਾਂ ਦੀ ਚੋਈ ਵੀ ਦਿਖਦੀ ਹੈ।
ਮਸ਼ੀਨ ਚੱਕ ਦੂਗੀ।
ਮਸ਼ੀਨ ਚੱਕ ਤਾਂ ਦਊਗੀ, ਮੈਂ ਤੈਨੂੰ ਕਹਿੰਦਾ ਵੀ ਜੇ ਚੋਈ ਦਾ ਪਾਣੀ ਨਾ ਚੜ੍ਹੇ ਮੇਰੇ।
ਮੇਰੇ ਪਾਣੀ ਵਾਲਾ ਚੱਕਰ ਨਹੀਂ, ਮੇਰੇ ਤਾਂ ਖਾ ਗਈ ਤੇੜਾਂ।
ਪਾਣੀ ਤਾਂ ਨਹੀਂ ਚੜੂਗਾ ਨਹੀਂ ਪਾਣੀ ਹਲੇ ਉਹ ਇੰਨਾ ਹੈ, ਜਿਹੜੇ ਇਹਦੇ ਪਾਣੀ ਲਾਇਆ ਹੋਇਆ ਤਾਂ ਤਦ ਉੱਥੇ ਪਾਣੀ ਚੱਲੂਗਾ, ਨਹੀਂ ਪਾਇਆ ਭੁੱਖੇ ਦਾ ਪਾਣੀ ਤਾਂ ਲਾਇਆ, ਮੀਂਹ ਦੇਖਦੇ।
ਮਾੜਾ ਮੋਟਾ ਮੇਰੇ ਤਾਂ।
ਹਾਂ, ਉਹ ਤਾਂ ਹੁਣ ਕੱਲ੍ਹ ਨੂੰ ਪਤਾ ਲੱਗਣਾ, ਕੱਲ੍ਹ ਤੱਕ ਆਉਣਾ ਆਪਣੇ ਕਿੰਨੀ ਪਾਣੀ ਨਾ ਉਹਨੇ।
ਇੰਨਾ ਪਾਣੀ ਨਹੀਂ ਚੜ੍ਹਦਾ।
ਚੱਲ ਦੇਖਦੇ, ਗੌਰ ਰੱਖਦੇ ਆ ਵੀ ਉਹ ਤਾਂ ਚੱਕ ਦੇਣੀ ਹੈ।
ਇਹ ਤਾਂ ਔਖੀ ਹੋ।
ਯਾਨੀ ਨੁਕਸਾਨ ਹੈਗਾ, ਨੁਕਸਾਨ ਹੋਣਾ 3-3, 4-4 ਕੁਆਂਟਲ ਦਾ। ਇਹਨਾਂ ਬੱਲਾਂ ਮੇਰੇ ਜਿੱਕਣਾ ਉਰੇ ਵੱਢ ਕੇ ਗਿਰੀਆਂ ਥੱਲੇ, ਇੱਕ ਨੇ ਗਈ ਨੇ ਬਹੁਤ ਗਿਰਨੀਆਂ।
ਆ ਗਏ ਨਾ, ਉਹਨੇ ਤਾਂ ਗਿੱਲੇ ਹੀ ਰਹਿਣਾ।
4 ਕੁਆਂਟਲ ਦਾ ਬਹੁਤ।
ਤੁਰੇ ਆਉਂਦੀ ਹੈ।
ਬਾਈ ਜੀ, ਇਹ ਖੇਤ 'ਚ ਮੇਰੇ ਦੇਖਦਾ ਕਿੰਨੀਆਂ ਗਿਰੀਆਂ ਪਈਆਂ, ਨਾਲੇ ਹਲੇ ਮੀਂਹ ਨੇ ਨਹੀਂ ਗੇਰੀ।
ਜਗ੍ਹਾ ਨਹੀਂ ਸੀ ਨਾ ਮੋੜਨ ਨੂੰ, ਖੱਤੀ ਘੱਟ।
ਯਾਰ ਸਿੱਧੀ ਫਾਂਟ ਜਾਂਦੀ ਜਿਹੜੀ। ਹੁਣ ਖੇਤ ਗਿੱਲੇ ਆ ਬਾਈ, ਕਟਰ ਨਹੀਂ ਨਾ ਧੱਕਦੀ ਮਸ਼ੀਨ ਗਿੱਲੇ ਵਿੱਚ।
ਗਿਰਿਆ ਉਹਦਾ ਸਾਰੇ
ਦੇਖੋ ਜੀ, ਮੀਂਹ ਨਾ ਪਵੇ, ਜਮਾਂ ਹੀ ਸੁੱਕੇ ਖੇਤ ਵੱਢ।
ਹਾਂ।
ਤੂੰ ਵੀ ਰਸਤਾ ਲੱਭੀ ਜਾਂਦਾ ਤਾਂ ਹੁਣ ਵੱਢ ਹੋ ਲੈਣ ਦੇ 110।
ਉਹ ਨਹੀਂ, ਰਾਸਤੇ ਨੂੰ ਨਹੀਂ, ਮੈਨੂੰ ਰਾਸਤੇ ਨੂੰ ਆਫਰ ਦੇ ਦਿੱਤਾ ਤਾਂ ਇਹਨਾਂ ਨੇ ਵੀ ਜਾ ਕੇ ਕਹਿ ਦੇ ਜਰਾ ਵੱਢ ਦੇਣਾ ਸੀ। ਰਾਸਤੇ ਦਾ ਮੈਂ ਆਫਰ ਦੇ ਦਿੱਤਾ ਵੀ ਜਿੰਨਾ ਕੱਟ ਲੱਗ ਗਿਆ ਉਹ ਸਾਰੀ ਜਦੇ ਜੋਖ ਕੇ ਪੈਸੇ ਦੇ ਦੇਣੇ ਆ। ਵੀ ਤੇਰਾ ਪਹਿਲੀ ਤਰੀਕ ਕਰਕੇ ਅੜਿਆ ਪਤਾ ਨਾ ਕੰਮ। ਇੱਕ ਤਾਂ ਆਪਣਾ ਟਰਾਲਾ ਹੋਏ ਭਰ ਕੇ ਖੜਾ ਲੈ।
ਵਧੀਆ।
ਫੋਲਣ ਨੂੰ ਜਗ੍ਹਾ ਨਹੀਂ। ਲੈ ਹਾਂ, ਵਧੀਆ ਰਹਿਣਾ ਦਾ।
ਨਹੀਂ, ਨਹੀਂ ਤਾਂ ਫੋਨ ਫੋਨ ਦੇਣੀ ਕੀ ਆਸੇ ਪਾਸੇ ਦੇ।
ਲਓ ਜੀ, ਮਾਸੜ ਵਾਲਾ ਕੰਮ ਲੋਟ ਆ।
ਲੋਟ ਤਾਂ ਹੈਗਾ, 6-7 ਵਾਰ ਪਲਟ ਹੋ ਲਈ, ਹਲੇ ਵੀ ਕੋਸੀ ਕੋਸੀ ਜੀ ਆ ਇਹ।
ਬਣ ਗਈ ਹੁਣ ਤਾਂ।
ਸਮਝ? ਇੰਨਾ ਹੋ ਗਿਆ ਵੀ ਹੋ ਗਈ ਇਹ।
ਵੱਢ
ਤੇਰੇ ਸਾਹਮਣੇ ਅੱਜ ਖੇਤ ਦੇ ਨਾ ਭਰਿਆ ਖੜਾ।
ਚਲੋ, ਇਹ ਤਾਂ ਚੱਲੀ ਜਾਂਦੇ ਆ ਇੱਥੇ।
ਹਾਂ। ਯਾਰ, ਬਹੁਤ ਫਰਕ ਪੈ ਗਿਆ ਉਹਦੇ ਨਾਲ ਤੇ। ਲੈ, ਹੁਣ ਹਾਂ ਇੰਨੀ ਕੋਸੀ ਨਹੀਂ ਹੈਗੇ, ਮੈਂ ਤਾਂ ਅੱਜ ਬਾਹਰ ਕੱਢ ਲਿਆ ਟਰਾਲਾ ਇਹ। ਤੇ ਬੱਦਲ ਨੂੰ ਦੇ ਕੇ ਫੇਰ ਅੰਦਰ ਕਰਤਾ। ਪਹਿਲਾਂ ਸਲਾਹ ਮੇਰੀ ਉਹਦੀ ਵੀ ਪੱਲੜਾ ਖੋਲੂੰਗਾ ਇਹਨੂੰ। ਹਾਂ। ਆ ਹੁਣ ਧੁੱਪਾਂ ਨਿਕਲੀ ਵੀ, ਹੁਣ ਮੈਂ ਇੱਧਰ ਫੇਰ ਲਾ ਦਵਾਂ।
ਇੱਧਰ ਹੀ ਸੁਣ ਲੈ। ਕਹਿੰਦਾ ਮੈਂ ਤਾਂ ਕਹਿੰਦਾ ਬਣਾ ਕੇ ਕੋਠੇ ਵਿੱਚ ਤਾਲੇ ਲਾਈ ਨਿਕਲੇ, ਉੜੀ ਵਾਲੇ ਖੇਤ ਮੈਂ ਘੁੰਮ
ਉੱਥੀ ਉੱਥੀ ਚੜਾ ਲੇਗਾ, ਉੱਥੀ ਕੋਠੇ ਪਰ ਕਹਾਂ ਹੀ। ਇੱਕ ਹੋਰ ਹੈ, ਅੱਜ ਬਾਈ ਦਾ ਫੋਨ ਆਇਆ ਤਾਂ।
ਹਾਂ।
ਕਹਿੰਦਾ ਵੀ ਮੰਡੀਆਂ ਦੇ ਵਿੱਚ ਉਹਨਾਂ ਨੇ ਕਰਤਾ ਐਲਾਨ ਵੀ ਜਿਹਨੇ ਜਾਂ ਵਢਾਈ ਵੀ ਟਰਾਲਿਆਂ 'ਚ ਖੜੀ ਹੈ ਨਾ, ਮੰਡੀ ਲਿਜਾ ਸਕਦਾ ਉਹ। ਆੜ੍ਹਤੀ ਦੀ ਲੇਬਰ ਹੈ ਜਿਹੜੀ, ਉਹ ਫੋਲਦੀ ਹੈ, ਆਪਣੇ ਆੜ੍ਹਤੀ ਕੋਲ ਲੈ ਜਾਓ ਕਹਿੰਦਾ। ਫੋਲ ਕੇ ਮੌਇਸਚਰ ਹੋਣਾ ਚਾਹੀਦਾ 17। ਵੀ ਢੇਰੀ ਲਾ ਕੇ ਤੁਹਾਡੀ ਰੱਖ ਦੇਣੀ, ਪਹਿਲੀ ਤਰੀਕ ਨੂੰ ਭਰਨੀ। ਅੱਛਾ। ਭਰਾਈ ਪਹਿਲੀ ਨੂੰ, ਜਿਹਨੀ ਤਿਆਰ ਕਰਕੇ ਕਹਿੰਦਾ ਰੱਖ ਦੇਣੀ ਆ। ਮੈਂ ਇੰਨੀ ਛੋਟ ਮਿਲ ਗਈ, ਕਹਿੰਦਾ ਮਿਲ ਗਈ, ਕਹਿੰਦਾ ਅਸੀਂ ਲੈ ਗਏ ਬਾਈ।
ਅੱਛਾ।
ਭਾਦਸੋਂ ਮੰਡੀ 'ਚ ਕਹਿੰਦਾ 100 ਟਰਾਲੀ ਪਹੁੰਚ ਗਈ।
ਅੱਛਾ।
ਭਰੀ ਮੰਡੀ ਪਈ ਆ, ਇਹਨੇ ਕਹਿੰਦਾ ਸਾਡੇ ਮੀਂਹ ਵੀ ਨਹੀਂ ਪਿਆ। ਫੋਲੀ ਆ ਬਾਈ ਕਹਿੰਦਾ ਮੈਨੂੰ, ਕਹਿੰਦਾ ਇਹ ਸਾਡੇ ਸੁਕਾਤੀਆਂ ਵੀ ਸ਼ਾਮ ਨੂੰ ਪੱਖੇ ਲਾ ਦੇਣੇ।
ਅੱਛਾ।
ਇੱਕ ਬੰਦੇ ਦੀ ਰਾਖੀ ਆ, ਕਹਿੰਦਾ ਦਿਹਾੜੀ ਆਪਾਂ ਦੇ ਦਿਆ ਕਰਨੀ। ਹਾਂ। ਤਿੰਨ ਕੁ ਦਿਨ ਰਹਿ ਗਏ, ਉਹਦੇ ਬਾਅਦ ਕਹਿੰਦਾ ਭਰ ਜਾਣੀ। ਮੈਂ ਕਿਹਾ ਚੱਲ ਇੰਨੀ ਛੋਟ ਮਿਲ ਗਈ, ਪਹਿਲਾਂ ਕਹਿੰਦੇ ਵੀ 20,000 ਜੁਰਮਾਨਾ ਜਿਹੜਾ ਮੰਡੀ 'ਚ ਸੁਕਾਉਣ ਵਾਸਤੇ ਮਿਲ ਜਾਊਗਾ।
ਵੀ ਚੱਲ ਲਿਜਾਣੀ ਤੇ ਪਹਿਲੀ ਤਰੀਕ ਨੂੰ ਲੈ ਲਵੇ, ਅਗਲੇ ਨੂੰ ਸੁਕਾਉਣ ਵਾਸਤੇ ਜਗ੍ਹਾ ਮਿਲਣੀ ਚਾਹੀਦੀ ਹੈ।
ਹਾਂ।
ਠੀਕ ਨੀ? ਇਹ ਬਹੁਤ ਵਧੀਆ ਹੋ ਗਿਆ ਇਹਨਾਂ ਨੂੰ। ਪਰ ਹੁਣ ਮੀਂਹ ਪੈ ਗਿਆ, ਹੁਣ ਕਿਆ ਕਰਨਾ ਅਗਲੇ ਨੇ?
ਹੁਣ ਤਾਂ ਸੁੱਕਣੀ।
ਹੁਣ ਤਾਂ ਵੱਢੇ ਨਹੀਂ ਹੋਣੀਆਂ ਹੈਗੀਆਂ।
ਨੁਕਸਾਨ ਚਾਰੇ ਪਾਸੇ ਕਰ ਨੁਕਸਾਨ ਚਾਰੇ ਪਾਸੇ ਕਰ ਗਿਆ।
ਕੰਮ ਹੈ। ਨੁਕਸਾਨ ਉਹਦਾ ਉਹ ਕਰਤਾ ਖਾਸਾ। ਬਾਕੀ 73-0 ਬਾਈ ਦੇਖ ਕੇ ਰੂਹ ਤਾਂ ਹੁੰਦੀ ਹੈ ਖੁਸ਼, ਰੰਗ ਬੰਨ ਵੀ ਵਧੀਆ, ਸਾਰਾ ਕੁਝ ਸੈੱਟ ਹੈ। ਵੀ ਹਲੇ ਮੈਨੂੰ ਐ ਲੱਗੀ ਜਾਂਦੀ ਹੈ ਵੀ ਥੱਲੇ ਜਿਕਣਾ ਹੁੰਦੀ ਹੈ, ਪਰ ਹੈ ਸੁੱਕੀ ਹੈ। ਚੱਲ ਦੇਖਦੇ ਜੇ ਕੱਲ ਨੂੰ ਮੌਸਮ ਸਾਫ਼ ਹੋਇਆ ਸਾਰੇ ਨੂੰ ਮੈਂ ਇੱਕ ਵਾਰ ਖੋਲ ਦੂੰਗਾ। ਵੀ ਚਲੋ ਠੀਕ ਹੈ ਬਾਈ, ਬਾਕੀ ਦਿਖਾਵਾਂਗੇ ਕੱਲ ਨੂੰ ਜਿਹੜਾ ਹੋਇਆ ਪ੍ਰੋਗਰਾਮ। ਵੀ ਮਿਲਦੇ ਅਗਲੇ ਵਲੌਗ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।